ਗਰਮੀ ਦੇ ਵਿੱਚ ਦਿਨ ਰਾਤ ਬੈਠੇ ਆ। ਪੁਲਿਸ ਵਾਲਿਆਂ ਨੇ ਅਗਲੇ ਕੱਲ ਜਿਹੜੀ ਬਿਜਲੀ ਕੱਟ ਦਿੱਤੀ। ਦਰਵਾਜ਼ੇ ਜਿਹੜੇ ਆ ਔਰਤਾਂ ਲਈ ਔਰ ਬੱਚਿਆਂ ਲਈ ਜਿਹੜੇ ਆ ਉਹ ਦਰਵਾਜ਼ੇ ਇਸ ਗੇਟ ਦੇ ਜਿਹੜੇ ਆ ਬੰਦ ਹੋ ਗਏ। ਭਾਜਪਾ ਭਜਾਓ, ਭਾਜਪਾ ਹਟਾਓ। ਇਲਾਕਾ ਟਾਂਡਾ ਹੀ ਆ ਜਿੱਥੇ ਸਵਾਲ ਕਰਨ ਤੇ ਪਰਚਾ ਹੁੰਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਕਹਿੰਦੇ ਲੋਕਤੰਤਰੀ ਰਾਜ ਦੇ ਵਿੱਚ ਜੇ ਆਪਣੇ ਹੱਕ ਸੱਚ ਦੀ ਜਿਹੜੀ ਗੱਲ ਹੈ ਉਹ ਪ੍ਰਸ਼ਾਸਨ ਅੱਗੇ ਜਾਂ ਕੋਈ ਮਹਾਮੰਤਰੀ ਹੈ ਜਾਂ ਕੋਈ ਵਿਧਾਇਕ ਨੇ, ਉਹਨਾਂ ਅੱਗੇ ਰੱਖਣ ਦਾ ਸਾਡਾ ਹੱਕ ਬਣਦਾ, ਸਾਡਾ ਰਾਈਟ ਬਣਦਾ। ਤੇ ਇਸੇ ਵਿਸ਼ੇ ਤੇ ਦਲਿਤ ਸਮਾਜ ਵੱਲੋਂ ਕਿਸੇ ਗੱਲ ਨੂੰ ਲੈ ਕੇ ਵਿਧਾਇਕ ਦੇ ਨਾਲ ਨਾਰਾਜ਼ਗੀ ਚੱਲ ਰਹੀ ਹੈ ਤੇ ਉਸੇ ਸਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਤੇ ਇੱਥੇ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਮਿਨੀ ਸਕੱਤਰੇਤ ਦੇ ਬਾਹਰ, ਦਲਿਤ ਸਮਾਜ ਵੱਲੋਂ ਜੋ ਧਰਨਾ ਲਗਾਇਆ ਗਿਆ ਅਣਮਿੱਥੇ ਸਮੇਂ ਲਈ, ਇਸ ਸੰਬੰਧੀ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡੇ ਵੱਲੋਂ ਧਰਨਾ ਲਗਾਇਆ ਗਿਆ ਤੇ ਕੀ ਸਰ ਦਿੱਕਤਾਂ ਨੇ, ਕਿਸ ਵਿਸ਼ੇ ਨੂੰ ਲੈ ਕੇ ਧਰਨਾ ਲਾਇਆ ਤੁਸੀਂ?
ਸਾਡੀਆਂ ਦੋ ਪ੍ਰਮੁੱਖ ਮੰਗਾਂ ਵਾ। ਇੱਕ ਤੇ ਇਹ ਆ ਕਿ ਜਿਹੜੇ ਸਵਾਲ ਕਰਨ ਤੇ ਹੀ ਜਿਹੜਾ ਐਡਾ ਵੱਡਾ ਜੁਰਮ ਜਿਹੜਾ ਬਣਾ ਤਾ ਔਰ ਉਹ 'ਤੇ ਉਹ ਪਰਚਾ ਦਰਜ ਕਰਤਾ। ਪਰਚਾ ਦਰਜ ਕਰਕੇ ਜਿਹੜੇ ਸਾਡੇ ਤਿੰਨ ਨੌਜਵਾਨ ਜਿਹੜੇ 20 ਮਈ ਤੋਂ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਕੀਤੇ ਆ, ਉਹਨਾਂ ਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤੇ ਜਿਹੜੇ ਦਲਿਤਾਂ ਦੇ ਨਾਲ ਵਧੀਕੀ ਕਰਨ ਵਾਲਾ ਐਮਐਲਏ ਆਮ ਆਦਮੀ ਪਾਰਟੀ ਦਾ ਟਾਂਡਾ ਤੋਂ, ਉਹਦੇ ਖਿਲਾਫ ਐਸਸੀ ਐਸਟੀ ਐਕਟ ਤੇ ਹੋਰ ਧਾਰਾਵਾਂ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਜਾਵੇ। ਇਹ ਦੋ ਪ੍ਰਮੁੱਖ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਮੋਰਚਾ ਜਿਹੜਾ ਸ਼ੁਰੂ ਕਰ ਰਹੇ ਕੀਤਾ ਵਾ। ਮੋਰਚਾ ਸਾਨੂੰ ਲਾਉਣ ਦੀ ਇਸ ਕਰਕੇ ਨੌਬਤ ਆਈ ਕਿਉਂਕਿ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਕਿ 13 ਜੂਨ ਨੂੰ ਵੀ ਅਸੀਂ 19 ਜੂਨ ਨੂੰ ਜਿਹੜਾ ਉਹਨਾਂ ਨੂੰ ਰਿਹਾ ਕਰ ਦੇਵਾਂਗੇ, ਪਰ ਐਸਐਸਪੀ ਉਸ ਵਾਅਦਾ ਖਿਲਾਫੀ ਕੀਤੀ ਵੀ ਐਸਐਸਪੀ ਨੇ, ਔਰ ਜਿਸ ਕਰਕੇ ਸਾਨੂੰ ਜਿਹੜਾ ਇਹ ਮੋਰਚਾ ਜਿਹੜਾ ਲਾਉਣਾ ਪਿਆ। ਦਿੱਕਤਾਂ ਸਾਨੂੰ ਪਹਿਲੋਂ ਤਾਂ ਬਹੁਤ ਇਹ ਭਿਅੰਕਰ ਜਿਹੜੀ ਆ ਉਹ ਗਰਮੀ ਸੀ। ਗਰਮੀ ਦੇ ਵਿੱਚ ਦਿਨ ਰਾਤ ਬੈਠੇ ਆ, ਪੱਖਾ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ ਤੇ ਸ਼ਹਿਰ ਦੇ ਕੁਝ ਮੌਜੂਦ ਲੋਕਾਂ ਨੇ ਜਿਹੜਾ ਪੱਖੇ ਦਾ ਪ੍ਰਬੰਧ ਕਰਕੇ ਦਿੱਤਾ ਤੇ ਪੁਲਿਸ ਵਾਲਿਆਂ ਨੇ ਅਗਲੇ ਕੱਲ ਜਿਹੜੀ ਬਿਜਲੀ ਕੱਟ ਦਿੱਤੀ। ਪਹਿਲਾਂ ਟੈਂਟ ਉਖਾੜਨ ਲੱਗੇ, ਟੈਂਟ ਦਾ ਵਿਰੋਧ ਹੋਇਆ, ਟੈਂਟ ਨਹੀਂ ਉਖਾੜਨ ਦਿੱਤਾ। ਫਿਰ ਬਿਜਲੀ ਦੀ ਸਪਲਾਈ ਕੱਟ ਦਿੱਤੀ, ਫਿਰ ਵਿਰੋਧ ਹੋਇਆ, ਬਿਜਲੀ ਸਪਲਾਈ ਬਹਾਲ ਹੋ ਗਈ। ਤੇ ਤੜਕੇ ਅੱਜ ਜਿਹੜੀ ਬਾਰਿਸ਼ ਆਈ ਆ, ਬਾਰਿਸ਼ ਦੇ ਵਿੱਚ ਜਦੋਂ
ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹੋ, ਫਿਰ ਵੀ ਧੱਕੇਸ਼ਾਹੀ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਤੋਂ ਵੀ ਦੇਖੋ ਕਿ ਹੱਦ ਜਿਹੜੀ ਆ, ਕਿੰਨਾ ਗੈਰ ਮਨੁੱਖੀ ਜਿਹੜਾ ਵਤੀਰਾ ਜਿਹੜਾ, ਖਾਸ ਕਰਕੇ ਦਲਿਤ ਔਰਤਾਂ ਤੇ ਬੱਚਿਆਂ। ਇੱਥੇ ਜਿਹੜੇ ਸਾਰੇ ਲੋਕ ਸੀ, ਜਦੋਂ ਤੜਕੇ ਬਾਰਿਸ਼ ਆਈ ਆ, ਪੂਰੀ ਬਾਰਿਸ਼ ਨਾਲ ਆ ਸਾਰਾ ਜਿਹੜੀ ਜਗ੍ਹਾ ਵਾ, ਪੂਰਾ ਸਾਡਾ ਜਿਹੜਾ ਗੱਦੇ, ਜੋ ਮੈਟ ਆ, ਜੋ ਰਾਸ਼ਨ ਆ, ਜੋ ਲੀੜਾ ਕੱਪੜਾ ਸਾਰਾ ਜਿਹੜਾ ਉਹ ਭਿੱਜ ਗਿਆ। ਤੇ ਅਸੀਂ ਜਿਹੜਾ ਇੱਥੇ ਕਿਹਾ ਵੀ ਕੰਪਲੈਕਸ ਦੇ ਅੰਦਰ ਜਿਹੜਾ ਔਰਤਾਂ ਤੇ ਬੱਚਿਆਂ ਨੂੰ ਜਿਹੜਾ ਆਸਰਾ ਲੈ ਲੈਣ ਦਿਓ, ਪਰ ਇਹ ਦਰਵਾਜ਼ੇ ਜਿਹੜੇ ਆ ਔਰਤਾਂ ਲਈ ਔਰ ਬੱਚਿਆਂ ਲਈ ਜਿਹੜੇ ਆ ਉਹ ਦਰਵਾਜ਼ੇ ਇਸ ਗੇਟ ਦੇ ਜਿਹੜੇ ਆ ਬੰਦ ਹੋ ਗਏ। ਉਹ ਵੀ ਬਿਲਕੁਲ ਜਿਹੜੀ ਆ ਮਨਾਹੀ ਆ, ਜਦ ਕਿ ਇਹ ਬਿਲਡਿੰਗ ਵੀ ਜਿਹੜੀ ਆ ਮਜ਼ਦੂਰਾਂ ਦੇ ਹੱਥਾਂ ਨਾਲ ਬਣੀ ਆ, ਪਰ ਇੱਥੇ ਇਸ ਬਿਲਡਿੰਗ ਦੇ ਵਿੱਚ ਮਜ਼ਦੂਰਾਂ ਲਈ ਕੋਈ ਜਗ੍ਹਾ ਨਹੀਂ। ਇਹਦੇ ਨਾਲੋਂ ਵੱਡੀ ਜਿਹੜੀ ਆ ਹੋਰ ਜਿਹੜੀ ਆ ਘਟੀਆ ਜਿਹੜੀ ਆ ਕਾਰਜਕਾਰੀ ਇਸ ਪ੍ਰਸ਼ਾਸਨ ਦੀ ਆਪਾਂ ਕੀ ਦੇਖ ਸਕਦੇ ਹਾਂ?
ਤੇ ਸਰਕਾਰ ਜਿਹੜੀ ਬਣੀ ਆ, ਲੋਕ ਪੱਖੀ ਸਰਕਾਰ ਹੈ, ਤੇ ਕਿਵੇਂ, ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ?
ਲੋਕ ਪੱਖੀ ਦੇਖ ਲਓ ਤੁਸੀਂ ਜੀ, ਪਹਿਲਾਂ ਭਗਵੰਤ ਮਾਨ ਕਹਿੰਦਾ ਸੀ ਕਿ ਡਲੇ ਤੱਕ ਵੀ ਮਾਰਨੇ ਜਿਹੜੇ ਜਾਇਜ਼ ਆ, ਪਰ ਇੱਥੇ ਤੇ ਡਲੇ ਨਹੀਂ ਵੱਜੇ, ਸਵਾਲ ਹੋਏ ਆ। ਸਵਾਲ ਇਕੱਲੇ ਇੱਥੇ ਨਹੀਂ ਹੋਏ, ਪੂਰੇ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਭਜਾਓ, ਭਾਜਪਾ ਹਟਾਓ ਸੰਯੁਕਤ ਮੋਰਚੇ ਦਾ ਸੱਦਾ ਸੀ, ਉਹਦੇ ਵਿਰੋਧ ਹੋ ਰਿਹਾ ਸੀ, ਡਟਵਾਂ ਵਿਰੋਧ ਹੋਇਆ ਹੈ। ਔਰ ਬਾਕੀ ਜਿਹੜੇ ਉਮੀਦਵਾਰਾਂ ਨੂੰ ਵੀ ਸਵਾਲ ਹੋਏ, ਈਵਨ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਸਵਾਲ ਹੋਏ, ਪਰ ਇੱਕ ਅਲੋਕਾਰਾ ਇੱਕ ਇਲਾਕਾ ਟਾਂਡਾ ਹੀ ਆ ਜਿੱਥੇ ਸਵਾਲ ਕਰਨ ਤੇ ਪਰਚਾ ਹੁੰਦਾ ਵਾ। ਔਰ ਕਾਨੂੰਨ ਅਨੁਸਾਰ ਜਿਹੜਾ ਐਸਐਸਪੀ ਜਿਹੜਾ ਕਾਰਵਾਈ ਕਰਨ ਦੀ ਥਾਂ, ਸੰਵਿਧਾਨ ਦੇ ਮੁਤਾਬਕ ਚੱਲਣ ਦੀ ਥਾਂ, ਇੱਕ ਐਮਐਲਏ ਦੇ ਇਸ਼ਾਰੇ ਤੇ ਸਭ ਜਿਹੜਾ ਚੱਲ ਰਿਹਾ, ਜਿਹੜਾ ਪੂਰੀ ਤਰ੍ਹਾਂ ਤਾਨਾਸ਼ਾਹੀ ਆ, ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ। ਇਸ ਕਰਕੇ ਇਹਦੇ ਖਿਲਾਫ ਅਸੀਂ ਅੰਤਮ ਦੌਰ ਤੱਕ ਜਿਹੜਾ ਡਟਾਂਗੇ। ਸਾਨੂੰ ਬਹੁਤ ਸਾਰੇ ਲੋਕਾਂ ਦਾ ਸਮਰਥਨ ਮਿਲਿਆ, ਜਿਵੇਂ ਸਾਡੇ ਸਤਿਕਾਰਯੋਗ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਆ, ਹੋਰ ਕਿਸਾਨ ਜਥੇਬੰਦੀਆਂ ਵਾ, ਹੋਰ ਮਜ਼ਦੂਰ ਜਥੇਬੰਦੀਆਂ, ਉਹਨਾਂ ਦਾ ਸਹਿਯੋਗ ਵੀ ਮਿਲ ਰਿਹਾ। ਅਸੀਂ ਅਵੱਸ਼ ਜਿਹੜਾ ਇਸ ਮਾਮਲੇ ਦੇ ਵਿੱਚ ਜਿੱਤਾਂਗੇ। ਅੱਜ ਜਿਹੜਾ ਤਿੰਨ ਚਾਰ ਪਿੰਡਾਂ ਦੇ ਵਿੱਚ ਜਾ ਕੇ ਆਏ, ਇਸ ਜ਼ਿਲ੍ਹੇ ਦੇ ਮਜ਼ਦੂਰਾਂ ਤੱਕ ਪਹੁੰਚ ਕੀਤੀ ਆ, ਜਦੋਂ ਦੱਸਿਆ ਕਿ ਆਹ ਸਾਰਾ ਕੁਝ ਇਸ ਤਰ੍ਹਾਂ ਤਾਨਾਸ਼ਾਹੀ ਵਤੀਰਾ ਜਿਹੜਾ ਅਪਣਾਇਆ ਹੋਇਆ ਪ੍ਰਸ਼ਾਸਨ ਨੇ। ਸਰਕਾਰ ਜਿਹੜੀ ਆ ਕਦੀ ਬਦਲਾਅ ਦਾ ਨਾਅਰਾ ਦਿੰਦੀ ਸੀ ਵੀ ਬਦਲਾਅ, ਆਹ ਬਦਲਾਅ ਆ ਕਿ ਲੋਕ ਆਪਣਾ ਜਿਹੜਾ ਕਾਨੂੰਨ ਅਨੁਸਾਰ ਕਾਰਵਾਈ ਕਰਾਉਣ ਲਈ ਵੀ ਜਿਹੜਾ ਦਰੀਆਂ ਵਿਛਾ ਕੇ ਸੜਕਾਂ ਤੇ ਬਹਿਣਾ ਪੈ ਰਿਹਾ।
ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਜਿਹੜੇ ਭ੍ਰਿਸ਼ਟ ਇਹਨਾਂ ਦੇ ਲੋਕ ਸੀ ਜਾਂ ਨੁਮਾਇੰਦੇ ਸੀ ਜਾਂ ਕੋਈ ਵਿਧਾਇਕ ਵੀ ਸੀ, ਉਹਨਾਂ ਨੂੰ ਵੀ ਇਹਨਾਂ ਵੱਲੋਂ ਬਰਖਾਸਤ ਕੀਤਾ ਗਿਆ ਉਹਨਾਂ ਦੇ ਪਦਾਂ ਤੋਂ। ਤੇ ਇਸ ਵੇਲੇ ਵੀ ਜੋ ਇਹਨਾਂ ਦਾ ਹੀ ਵਿਧਾਇਕ ਹੈ, ਟਾਂਡੇ ਤੋਂ ਹਲਕੇ ਤੋਂ ਐਮਐਲਏ ਨੇ, ਉਹ ਇਹਨਾਂ ਦੇ ਪਾਰਟੀ ਦੇ ਵਿਧਾਇਕ ਨੇ, ਤੇ ਉਹਨਾਂ ਦੇ ਖਿਲਾਫ ਕੋਈ ਸਰਕਾਰ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਭਗਵੰਤ ਮਾਨ ਸਰਕਾਰ ਜਿੱਥੇ ਨਾਅਰੇ ਲਾ ਰਹੀ ਹੈ ਕਿ ਗਰੀਬਾਂ ਦੀ ਸਰਕਾਰ ਹੈ ਤੇ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਖੜ੍ਹਦੇ ਹਾਂ ਹਰ ਵੇਲੇ।
ਦੇਖੋ ਜੀ, ਜਿਹੜਾ ਇੱਕ ਐਮਐਲਏ ਜਿਹਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਮੰਤਰੀ ਸੀ, ਉਹਨੂੰ ਮੰਤਰੀ ਦੇ ਅਹੁਦੇ ਤੋਂ ਜਿਹੜਾ ਹਟਾ ਕੇ ਜਿਹੜਾ ਉਹਨੂੰ ਪਾਰਟੀ ਦੇ ਵਿੱਚੋਂ ਨਹੀਂ ਕੱਢਿਆ। ਅੱਜ ਵੀ ਪਾਰਟੀ ਨੇ ਸੀਐਮ ਦੀਆਂ ਸਟੇਜਾਂ ਦੇ ਜਿਹੜੀਆਂ ਸਾਂਝੀਆਂ ਕਰਦੇ ਆ। ਇਹ ਐਮਐਲਏ ਜਿਹੜਾ ਪੂਰਾ ਤਮਾਮ ਜਿਹੜਾ ਕਹਿੰਦੇ ਕਿ 13 ਬਰਾਬਰ 0, ਵੀ 13 ਦੀਆਂ 13 ਜਿੱਤਾਂਗੇ, 13 ਪੰਜਾਬ ਦੀਆਂ, ਚੰਡੀਗੜ੍ਹ ਦੀ, ਸੱਤ ਦਿੱਲੀ ਦੀਆਂ, ਫਲਾਨੀਆਂ ਢਮਕਾਨੀਆਂ, ਲੋਕਾਂ ਨੇ ਤਿੰਨਾਂ ਦੇ ਲਿਆ ਕੇ ਖੜ੍ਹੇ ਕਰ ਦਿੱਤਾ। ਤੇ ਔਕਾਤ ਇਹਨਾਂ ਦੀ ਜਿਹੜੀ ਆ, ਅਗਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਲੋਕਾਂ ਨੇ ਜੇ ਹਾਲ ਇਹੀ ਰਿਹਾ ਤੇ ਇਹਨਾਂ ਨੂੰ ਜਿਹੜੀਆਂ ਤਿੰਨ ਕੀ, ਇਹਨਾਂ ਨੂੰ ਤਿੰਨ ਦੀਆਂ ਤਿੰਨ ਵੀ ਨਹੀਂ ਲੱਭਣੀਆਂ, ਇਹਨਾਂ ਨੂੰ ਇੱਕ ਸੀਟ ਵੀ ਨਹੀਂ ਲੱਭਣੀ। ਲੋਕਾਂ ਨੇ ਇਹਨਾਂ ਨੂੰ ਨਾਨੀ ਚੇਤੇ ਕਰਾਉਣੀ ਆ।
ਪੰਜਾਬ ਸਰਕਾਰ ਦਾ ਇੱਕ ਨਾਅਰਾ, ਪੰਜਾਬ ਸਰਕਾਰ ਤੁਹਾਡੇ ਦੁਆਰ, ਕਿੱਥੋਂ ਤੱਕ ਇਹ ਸੱਚ ਸਾਬਤ ਹੋ ਰਿਹਾ, ਤੁਸੀਂ ਆਪਣੇ ਅੱਖੀਂ ਦੇਖ ਸਕਦੇ ਹੋ। ਇਹ ਲੋਕ ਜਿਹੜੇ ਨੇ ਆਪਣੇ ਹੱਕ ਦੀ ਆਵਾਜ਼ ਲੈ ਕੇ ਇੱਥੇ ਪਹੁੰਚੇ ਨੇ ਤੇ ਸਰਕਾਰ ਵੱਲੋਂ ਇਹਨਾਂ ਨਾਲ ਰਾਬਤਾ ਵੀ ਕਾਇਮ ਕਰਨ ਤੱਕ ਜਾਇਜ਼ ਨਹੀਂ ਮੰਨਿਆ ਜਾ ਰਿਹਾ। ਸੋ ਦੇਖਣਾ ਹੋਵੇਗਾ ਕਦੋਂ ਤੱਕ ਇਹ ਧਰਨਾ ਇਸ ਤਰ੍ਹਾਂ ਚੱਲਦਾ ਰਹੇਗਾ, ਕਦੋਂ ਇਹਨਾਂ ਦੇ ਹੱਕ ਦੀ ਆਵਾਜ਼ ਜੋ ਹੈ ਉਹ ਸਾਹਮਣੇ ਆਵੇਗੀ ਤੇ ਇਹਨਾਂ ਨੂੰ ਇਨਸਾਫ ਮਿਲੇਗਾ ਤੇ ਜਿਹੜੇ ਇਹਨਾਂ ਦੇ ਬੰਦੀ ਬਣਾਏ ਗਏ, ਜੋ ਜੇਲ੍ਹ 'ਚ ਨਜ਼ਰਬੰਦ ਵਰਕਰ ਰੱਖੇ ਗਏ ਨੇ, ਕਦੋਂ ਉਹਨਾਂ ਨੂੰ ਉੱਥੋਂ ਨਿਜਾਤ ਮਿਲੇਗੀ ਤੇ ਉਹ ਜੇਲ੍ਹ 'ਚੋਂ ਬਾਹਰ ਆਉਣਗੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, GBC update.